ਵਿਧਾਨ ਸਭਾ 'ਚ ਕਾਨੂੰਨ ਪਾਸ ਕਰਕੇ ਰਾਹਤ ਦਿਓ। ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਰਾਣੀ ਪੈਨਸ਼ਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਟੈੱਟ ਦੀ ਸ਼ਰਤ ਵਾਪਸ ਲਓ।
ਹਾਏ ਹਾਏ, ਹਾਏ।
ਟੈੱਟ ਦੀ ਸ਼ਰਤ ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਬਹਾਲ ਕਰੋ, ਬਹਾਲ ਕਰੋ।
ਮੁਰਦਾਬਾਦ।
ਮੇਰਾ ਨਾਮ ਕੁਲਦੀਪ ਪੁਰਵਾਲ ਆ। ਅੱਜ ਸਮੂਹ ਜਥੇਬੰਦੀਆਂ ਜ਼ਿਲ੍ਹੇ ਦੇ ਵੱਲੋਂ ਜਿਹੜੇ ਅਧਿਆਪਕਾਂ ਦੇ ਉੱਤੇ ਟੈੱਟ ਦੀ ਸ਼ਰਤ ਥੋਪੀ ਗਈ ਹੈ, ਉਹਦੇ ਵਿਰੋਧ ਵਿੱਚ ਆਪਾਂ ਜਿਹੜਾ ਪੱਤਰ ਜਾਰੀ ਕੀਤਾ, ਉਹਦੀਆਂ ਕਾਪੀਆਂ ਸਾੜੀਆਂ ਗਈਆਂ ਤੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ 2011 ਤੋਂ ਜਿਹੜੇ ਪਹਿਲਾਂ ਨਿਯੁਕਤ ਅਧਿਆਪਕ ਨੇ, ਉਹਨਾਂ ਤੇ ਜਿਹੜਾ ਟੈੱਟ ਦੀ ਸ਼ਰਤ ਥੋਪੀ ਗਈ ਹੈ, ਉਹ ਵਾਪਸ ਲਈ ਜਾਵੇ, ਕਿਉਂਕਿ ਉਹ ਸਾਰੇ ਅਧਿਆਪਕ ਆਪਣੇ ਸਮੇਂ ਦੀਆਂ ਸ਼ਰਤਾਂ ਮੁਤਾਬਕ ਟੈਸਟ ਦੇ ਕੇ ਭਰਤੀ ਹੋਏ ਸੀ। ਇਸ ਕਰਕੇ ਉਹਨਾਂ ਨੂੰ ਪਰੇਸ਼ਾਨ ਕਰਨਾ ਬੰਦ ਕੀਤਾ ਜਾਏ। ਇਹ ਵੀ ਮੰਗ ਕੀਤੀ ਗਈ ਹੈ ਕਿ ਪੰਜਾਬ ਸਰਕਾਰ ਅਧਿਆਪਕਾਂ ਨੂੰ ਰਾਹਤ ਦੇਣ ਲਈ ਵਿਧਾਨ ਸਭਾ 'ਚ ਕਾਨੂੰਨ ਪਾਸ ਕਰੇ ਅਤੇ ਸੁਪਰੀਮ ਕੋਰਟ 'ਚ ਰਿਵਿਊ ਪਟੀਸ਼ਨ ਜਾਰੀ ਕਰੇ, ਜਿਹਦੇ ਨਾਲ ਜਿਹੜਾ ਅਧਿਆਪਕਾਂ ਦੇ ਵਿੱਚ ਜਿਹੜਾ ਇਹ ਦਹਿਸ਼ਤ ਪਾਈ ਜਾ ਰਹੀ ਹੈ ਵੀ ਉਹਨਾਂ ਨੂੰ 2 ਸਾਲ ਦੇ ਬਾਅਦ ਜਿਹੜਾ ਨੌਕਰੀ ਤੋਂ ਫਾਰਗ ਕਰ ਦੇਣਾ, ਜਾਂ ਉਹਨਾਂ ਦੀ ਤਰੱਕੀ ਨਹੀਂ ਕਰਨੀ। ਇਸ ਕਰਕੇ ਇਸ ਟੈੱਟ ਦੀ ਸ਼ਰਤ ਨੂੰ ਜਿਹੜਾ ਵਾਪਸ ਲਿਆ ਜਾਏ ਤੇ ਇਹਦੇ ਨਾਲ ਦੀ ਨਾਲ ਜਿਹੜਾ ਪੰਜਾਬ ਸਰਕਾਰ ਨੇ ਚੋਣਾਂ 'ਚ ਵਾਅਦਾ ਕੀਤਾ ਸੀ ਕਿ ਪੁਰਾਣੀ ਪੈਨਸ਼ਨ ਜਿਹੜੀ ਬਹਾਲ ਕਰਾਂਗੇ, ਉਹ ਅਜੇ ਤੱਕ ਬਹਾਲ ਨਹੀਂ ਕੀਤੀ, ਉਹ ਬਹਾਲ ਕੀਤੀ ਜਾਵੇ। 16% ਡੀਏ ਜਿਹੜਾ ਉਹ ਤੁਰੰਤ ਜਾਰੀ ਕੀਤਾ ਜਾਵੇ। ਏਸੀਪੀ ਸਕੀਮ ਜਿਹੜੀ ਹੈ 4 9 14 ਉਹ ਨਹੀਂ ਦਿੱਤੀ, ਕੱਟੇ ਭੱਤੇ ਜਿਹੜੇ ਉਹ ਨਹੀਂ ਬਹਾਲ ਕੀਤੇ। ਇਸ ਤਰ੍ਹਾਂ ਬਹੁਤ ਸਾਰੀਆਂ ਅਧਿਆਪਕਾਂ ਦੇ ਮਸਲੇ ਆ, ਉਹਨਾਂ ਨੂੰ ਸਰਕਾਰ ਗੱਲਬਾਤ ਰਾਹੀਂ ਹੱਲ ਕਰੇ। ਜੇਕਰ ਇਹ ਹੱਲ ਨਾ ਕੀਤਾ ਤਾਂ 22 ਫਰਵਰੀ ਨੂੰ ਪੰਜਾਬ ਦੀਆਂ ਸਮੂਹ ਅਧਿਆਪਕ ਜਥੇਬੰਦੀਆਂ ਸਿੱਖਿਆ ਮੰਤਰੀ ਦੇ ਹਲਕੇ ਅਨੰਦਪੁਰ ਸਾਹਿਬ 'ਚ ਵੱਡਾ ਪ੍ਰਦਰਸ਼ਨ ਕਰਨਗੇ।